ਨੂੰ ਬੇਨਤੀ ਹੈ ਕਿ ਗੁਰੂ ਘਰ ਵਿਖੇ ਪਹੁੰਚੋ ਤਾਂ ਕਿ ਲੰਗਰ ਪ੍ਰਸ਼ਾਦ
ਜਿਹੜਾ ਸਰਬ ਸਾਂਝੀ
ਮੇਨ ਮਕਸਦ ਸੀਗਾ ਕਿ ਇੱਕ ਤਾਂ ਜਿਹੜੇ ਸਾਡੇ ਉੱਤੇ ਨਜਾਇਜ਼ ਪਰਚੇ ਹੋਏ ਨੇ, ਉਹਨਾਂ ਨੂੰ ਰੱਦ ਕੀਤਾ ਜਾਵੇ। ਇੱਕ ਜਿਨ੍ਹਾਂ ਨੇ ਸਾਡੇ ਤੇ ਹਮਲਾ ਕੀਤਾ, ਉਹਨਾਂ ਦੀ ਗ੍ਰਿਫਤਾਰੀ ਨਹੀਂ ਕੀਤੀ ਗਈ ਤੇ ਵਾਧਾ ਜੁਰਮ ਨਹੀਂ ਕੀਤਾ ਗਿਆ, ਸੋ ਵਾਧਾ ਜੁਰਮ ਕੀਤਾ ਜਾਵੇ। ਟਿੱਪਰਾਂ ਤੇ ਪੂਰਨ ਤੌਰ ਤੇ ਪਾਬੰਦੀ ਇੱਥੋਂ ਲਾਈ ਜਾਵੇ ਪਿੰਡਾਂ 'ਚੋਂ ਲੰਘਣ ਦੇ ਉੱਤੇ। ਸਾਡੀਆਂ ਸੜਕਾਂ ਦੀ ਰਿਪੇਅਰ ਕੀਤੀ ਜਾਵੇ, ਬਣਾਈਆਂ ਹੀ ਜਾਣ, ਨਵੀਆਂ ਹੀ ਬਣਨਗੀਆਂ, ਰਿਪੇਅਰ ਤਾਂ ਇੱਥੇ ਹੋਣੀ ਨਹੀਂ। ਰਾਹੋਂ ਰੋਡ ਨੂੰ ਬਣਾਇਆ ਜਾਵੇ ਪ੍ਰੋਪਰ ਤਰੀਕੇ ਨਾਲ, ਸੜਕ ਸੁਰੱਖਿਆ ਜਿਹੜੀ ਫੋਰਸ ਆ ਉਹ ਸਾਡੀ ਇੱਥੇ ਲਾਈ ਜਾਵੇ ਰਾਹੋਂ ਰੋਡ ਤੇ, ਤੇ ਮਾਈਨਿੰਗ ਆ ਜਿਹੜੀ ਕਾਨੂੰਨੀ ਤਰੀਕੇ ਨਾਲ ਚਲਾਈ ਜਾਵੇ। ਇਹ ਸਾਡੀਆਂ ਮੰਗਾਂ ਸੀਗੀਆਂ।
ਇੱਕ ਤਾਂ ਜੀ ਸਰਕਾਰ ਹਮੇਸ਼ਾ ਦਾਅਵਾ ਕਰਦੀ ਹੈ ਕਿ ਭ੍ਰਿਸ਼ਟਾਚਾਰ ਮੁਕਤ ਸਰਕਾਰ ਬਣਾਵਾਂਗੇ। ਸਰਕਾਰ ਇਹੀ ਵਾਅਦੇ ਕਰਕੇ ਜਿਹੜੀ ਸੱਤਾ ਦੇ ਵਿੱਚ ਵੀ ਆਈ ਸੀ ਤੇ ਅੱਜ ਹਰੇਕ ਫੀਲਡ ਦੇ ਵਿੱਚ ਇਸ ਤਰੀਕੇ ਦਾ ਦੇਖਣ ਨੂੰ ਮਿਲਿਆ, ਕੀ ਕਹਿੰਦੇ ਹੋ ਜਿਹੜਾ ਭ੍ਰਿਸ਼ਟਾਚਾਰ?
ਨਹੀਂ, ਬਹੁਤ ਜ਼ਿਆਦਾ। ਦੇਖੋ, ਭ੍ਰਸ਼ਟਾਚਾਰ ਇਸ ਲੈਵਲ ਤੱਕ ਆ ਕਿ ਜੇ ਭ੍ਰਸ਼ਟਾਚਾਰ ਨਾ ਹੋਵੇ ਤਾਂ ਸਾਨੂੰ ਲੜਨਾ ਹੀ ਨਾ ਪਵੇ। ਫਿਰ ਅਸੀਂ ਘਰੇ ਨਾ ਬੈਠੇ ਹੋਈਏ, ਆਰਾਮ ਨਾਲ ਆਪਣੀ ਰੋਜੀ ਰੋਟੀ ਖਾਂਦੇ ਹੋਈਏ, ਆਰਾਮ ਨਾਲ ਕਮਾਉਂਦੇ ਹੋਈਏ। ਤਾਂ ਇਹ ਤੰਗ ਕੀਤਾ ਪਿਆ ਹੈ ਇਹਨਾਂ ਨੇ, ਭ੍ਰਸ਼ਟਾਚਾਰ ਸਿਰ ਤੋਂ ਲੈ ਕੇ ਪੈਰਾਂ ਤੱਕ ਫੈਲਿਆ ਹੋਇਆ ਆ। ਜਦੋਂ ਵੀ ਅਸੀਂ ਸ਼ਿਕਾਇਤਾਂ ਕਰਦੇ ਹਾਂ, ਅਸੀਂ ਸਿੱਧਾ ਰਾਤ ਨੂੰ ਜਦੋਂ ਮਾਈਨਿੰਗ ਹੁੰਦੀ ਆ ਉਹਦੀ ਸ਼ਿਕਾਇਤ ਕਰੀਦੀ ਆ ਰਜਤ ਗਰੋਵਰ ਨੂੰ, ਪਰ ਉਹ ਕੁਝ ਨਹੀਂ ਕਰਦਾ। ਅਸੀਂ ਇਹਨਾਂ ਦੀ ਸ਼ਿਕਾਇਤ ਵੀ ਕੀਤੀ ਹੋਈ ਆ ਆਪਣੀ ਐਨਜੀਟੀ ਨੂੰ ਨਹੀਂ, ਆ ਜਿਹੜੇ ਭ੍ਰਸ਼ਟਾਚਾਰ ਵਾਲੇ ਆ, ਵਿਜੀਲੈਂਸ ਨੂੰ, ਪਰ ਵਿਜੀਲੈਂਸ ਨੇ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਜਿਹੜੇ ਮੌਜੂਦਾ ਮੰਤਰੀ ਹੈਗੇ ਜਾਂ ਸਰਕਾਰ ਦੇ ਵਿੱਚ?
ਬਿਲਕੁਲ ਇਨਵੋਲਵ ਆ ਜੀ। ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਸੀਗਾ, ਮੈਂ ਤੇ ਸੋਨੂ ਵੀਰੇ ਨੇ, ਕਿ ਜੇ ਉਹ ਵਾਕਈ ਲੋਕਾਂ ਦੀ ਹੱਕ ਦੀ ਗੱਲ ਕਰਦੇ, ਇੱਥੇ ਆਉਣ ਸਾਡੇ ਵਿੱਚ, ਪਰ ਉਹ ਆਏ ਨਹੀਂ। ਆਏ ਨਹੀਂ ਤਾਂ ਇਹਦਾ ਮਤਲਬ ਆ ਵੀ ਇਹ ਉਧਰਲੇ ਪਾਸੇ ਆ।
ਤੁਸੀਂ ਮੁਲਾਕਾਤ ਵੀ ਕੀਤੀ ਕਿਸੇ ਮੰਤਰੀ ਨਾਲ, ਕੀ ਗੱਲ?
ਅਸੀਂ ਸਰਕਾਰ ਦੇ ਮੰਤਰੀਆਂ ਨੂੰ ਵੀ ਮਿਲ ਲਏ ਆ ਤੇ ਅਸੀਂ ਜਿਹੜੇ ਦੂਜੇ ਆ ਉਹਨਾਂ ਨੂੰ ਵੀ ਮਿਲ ਲਏ ਆ, ਠੀਕ ਹੈ। ਖੈਰ, ਬਾਜਵਾ ਸਾਹਿਬ ਸਾਡੇ ਨਾਲ ਹੈਗੇ ਨੇ ਇੱਥੇ, ਸਾਡੇ ਹਲਕੇ ਦੇ ਇੰਚਾਰਜ ਨੇ ਬੀਜੇਪੀ ਤੋਂ, ਬਲੀਅਲ ਵੀਰ ਜੀ ਸਾਡੇ ਨਾਲ ਹੈਗੇ ਨੇ, ਕਈ ਸਾਡੇ ਨਾਲ ਹੈਗੇ ਨੇ, ਪਰ ਸਰਕਾਰ ਵਾਲੇ ਵੀ ਕਈ ਨੁਮਾਇੰਦੇ ਆ, ਪ੍ਰਦੀਪ ਖਾਲਸਾ ਸਾਡੇ ਨਾਲ ਨੇ, ਆਮ ਆਦਮੀ ਤੋਂ ਵੀ ਕਈ ਲੋਕ ਸਾਡੇ ਨਾਲ ਅੱਜ ਵੀ ਆ ਕੇ ਖੜੇ ਨੇ, ਪਰ ਜਿਹੜਾ ਵਿਧਾਇਕ ਆ ਉਹ ਨਹੀਂ ਗਾ ਨਾਲ, ਉਹ ਉਹਨਾਂ ਦੇ ਨਾਲ ਆ।
ਠੀਕ ਹੈ ਜੀ, ਹੁਣ ਅੱਗੇ ਦੀ ਲੜਾਈ ਕਿਸ ਤਰ੍ਹਾਂ ਦੀ ਹੋਏਗੀ?
ਅੱਗੇ ਦੀ ਲੜਾਈ ਹੈ ਜੀ, ਦੇਖੋ ਅਸੀਂ ਕਿਹਾ ਆ ਕਿ ਜੇ ਸਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ ਤਾਂ ਠੀਕ ਆ, ਨਹੀਂ 10 ਦਿਨਾਂ ਬਾਅਦ ਅਸੀਂ ਦੁਬਾਰਾ ਮੋਰਚਾ ਲਾਵਾਂਗੇ ਤੇ ਭੁੱਖ ਹੜਤਾਲ ਤੇ ਵੀ ਬੈਠੂੰਗੀ ਮੈਂ।
ਪਿੰਡ ਦੇ ਲੋਕ ਕਿੰਨਾ ਕੁ ਸਾਥ ਨੇ, ਕਿਉਂਕਿ ਹਮਲਾ ਜਦ ਹੁੰਦਾ ਜਦ ਪਰਚੇ ਦਰਜ ਹੁੰਦੇ ਨੇ ਤੇ ਕਈ ਵਾਰ ਜਿਹੜੇ ਲੋਕ ਡਰ ਵੀ ਜਾਂਦੇ ਨੇ, ਕਿਉਂਕਿ ਇਹ ਮੇਨ ਇਸੇ ਲਈ ਹੁੰਦੇ ਨੇ।
ਪਿੰਡ ਦੇ ਕੀ ਤੁਸੀਂ ਆਪ ਦੇਖ ਲਓ ਜੀ ਲੋਕ ਕਿੰਨੇ। ਆ ਵੀਰੇ ਤੇ ਵੀ ਪਰਚਾ ਆ। ਤੁਸੀਂ ਸੁਣਿਆ ਕਿ ਮੰਨੂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ ਅਸੀਂ ਦੂਣ ਸਵਾਣੇ ਹੋਏ।
ਸਾਡੀ ਦਾਤਰੀ
ਤੇ ਸਾਡੇ ਨਾਲ ਤਾਂ ਉਹੀ ਗੱਲ ਹੋਈ ਆ ਕਿ ਜਿਵੇਂ ਜਿਵੇਂ ਇਹਨਾਂ ਨੇ ਸਾਡੇ ਤੇ ਅਤਿਆਚਾਰ ਕੀਤਾ ਸੀ, ਉੱਠ ਕੇ ਖੜੇ ਹੁੰਦੇ ਰਹੇ ਆ।
ਤੋਂ ਵੀ ਮੰਗ ਕਰਦੇ ਆ ਕਿ ਤੁਸੀਂ ਹਲਕੇ ਦੇ ਹੋ, ਹਲਕੇ ਦੇ ਲੋਕਾਂ ਦੇ ਮੰਤਰੀ ਬਣਾਇਆ, ਐਮਐਲਏ ਤੁਹਾਨੂੰ ਹਲਕੇ ਦੇ ਲੋਕਾਂ ਨਾਲ ਬਣਾਇਆ ਤੇ ਹਲਕੇ ਦੇ ਲੋਕਾਂ ਨਾਲ ਖੜੋ। ਅੱਜ ਹਲਕੇ ਦੇ ਲੋਕ ਹੀ ਆ, ਇਹ ਕੋਈ ਬਾਹਰੋਂ ਜਾਂ ਬਾਹਰਲੇ ਹਲਕਿਆਂ ਚੋਂ ਨਹੀਂ ਆਏ, ਇਹ ਆਪਣੇ ਹਲਕੇ ਦੇ ਲੋਕ ਆ, ਆਪਣੇ ਪਿੰਡਾਂ ਦੇ ਲੋਕ ਆ। ਇਸ ਕਰਕੇ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਪਲੀਜ਼ ਕਿਰਪਾ ਕਰਕੇ ਲੋਕਾਂ ਦੀ ਮੰਗ ਸੁਣੋ ਔਰ ਸਾਨੂੰ ਇਨਸਾਫ ਮਿਲੇ।
ਜਿਹੜੇ ਦੂਜੀ ਧਿਰ ਹੈ ਰੇਤੇ ਵਾਲੇ ਟਿੱਪਰ ਵਾਲੇ, ਉਹਨਾਂ ਦਾ ਡਰ ਹੁਣ ਵੀ ਬਣਿਆ ਰਹਿੰਦਾ ਕਦੇ ਹਮਲਾ ਦਾ ਹੋ ਗਿਆ।
ਦੇਖੋ ਵੀਰ, ਬੰਦੇ ਆ 10-15 ਜਿਹੜੇ ਬਾਕੀ ਟਿੱਪਰ ਵਾਲੇ ਸਾਡੇ ਭਾਈਏ ਆ, ਉਹ ਤਾਂ ਆਪ ਕਹਿੰਦੇ ਵਧੀਆ ਹੋ ਗਿਆ। ਕਹਿੰਦੇ ਇਹਨਾਂ ਦੇ ਜਿਹੜੇ ਟਿੱਪਰ ਨੇ, ਜਿਹੜੇ ਬੰਦੇ ਲੱਗੇ 15-20, ਉਹ 15-20 ਬੰਦਿਆਂ ਦੇ ਟਿੱਪਰ ਸਸਤੇ ਆ, ਕਿਸੇ 5000 ਦਾ ਭਰਦਾ, ਕਿਸੇ 4000 ਦਾ ਭਰਦਾ। ਆਮ ਬਾਕੀ ਬੰਦੇ 15-15,000 ਦੇ ਟਿੱਪਰ ਭਰਦੇ ਆ। ਉਹ ਸਾਡੇ ਨਾਲ ਟਿੱਪਰਾਂ ਵਾਲੇ ਵੀ ਸਾਡੇ ਨਾਲ ਹੀ ਆ, ਟਰੈਲੀਆਂ ਵਾਲੇ ਵੀ ਸਾਡੇ ਨਾਲ ਆ, ਉਹ ਬੜੇ ਦੁਖੀ ਆ।
ਕੀ ਨਾਮ ਹੈ ਭਾਜੀ, ਕੀ ਕਹਿਣਾ ਚਾਹੋਗੇ?
ਮੈਂ ਤਾਜਪੁਰ ਸੋਨੂ, ਮੇਰੀ ਵਾਈਫ ਸਰਪੰਚ ਪਿੰਡ ਬੂਥਗੜ੍ਹ।
ਕੀ ਜਿਹੜਾ ਐਜੀਟੇਸ਼ਨ ਹੋ ਰਿਹਾ ਵਾ, ਕੀ ਦਿੱਕਤਾਂ ਆ ਰਹੀਆਂ ਪਿੰਡ ਵਾਲਿਆਂ ਨੂੰ ਤੇ ਅੱਗੇ ਕਿਵੇਂ ਰਹੇਗਾ?
ਦੇਖੋ, ਇਹ ਪਿੰਡਾਂ ਦੇ ਲੋਕਾਂ ਦੀ ਮੰਗ ਆ। ਸਾਡੇ ਪਿੰਡਾਂ ਦੇ ਤੁਸੀਂ ਲੰਘ ਕੇ ਆਏ ਹੋ, ਕੋਈ ਰੋਡ ਹੈ ਕੋਈ ਸਾਡੇ ਪਿੰਡਾਂ ਵਿੱਚ, ਕੋਈ ਸੜਕ ਹੈ? ਇਹ ਲੋਕ ਜਿਹੜੇ ਨਾ ਅੱਜ ਆਪ ਬੁਲਾਏ ਆਏ ਹੋਏ ਆ, ਆਪਣੇ ਆਪ ਆਏ ਆ, ਕਿਉਂਕਿ ਜਦੋਂ ਸਰਕਾਰ ਇਕੱਠ ਕਰਦੀ ਆ, 1000 ਬੰਦਾ ਇਕੱਠਾ ਕਰਨਾ ਹੋਵੇ, ਕਰੋੜਾਂ ਰੁਪਏ ਖਰਚਦੀ ਹੈ ਸਰਕਾਰ, ਬੱਸਾਂ ਭੇਜਦੀ ਆ, ਆਹ ਆਉਂਦੇ, ਫਿਰ ਵੀ ਲੋਕ ਨਹੀਂ ਆਉਂਦੇ। ਪਰ ਅੱਜ ਜਿਹੜੇ ਲੋਕ ਆਏ ਆ, ਆਪ ਬੁਲਾਏ ਨਹੀਂ, ਇੱਕ ਆਪ ਆਪਣੇ ਆਪ ਆਏ ਆ। ਇਹ ਲੋਕ ਚਾਹੁੰਦੇ ਆ ਕਿ ਸਾਡੇ ਪਿੰਡਾਂ ਵਿੱਚ ਸ਼ਾਂਤੀ ਰਵੇ, ਸਾਡੇ ਪਿੰਡਾਂ ਦੇ ਟਿੱਪਰ ਨਾ ਲੰਘਣ, ਸਾਡੀਆਂ ਸੜਕਾਂ ਵਧੀਆ ਬਣਾਉਣ, ਇਹੀ ਲੋਕ ਇਸ ਕਰਕੇ ਆਏ ਆ ਜੀ।
ਕਹਿਣਾ ਚਾਹੋਗੇ ਜਿਹੜਾ ਜੀ ਅੱਜ ਸਰਬਸਾਂਝੀ ਇਕੱਤਰਤਾ ਹੋਈ ਹੈ?
ਇਹ ਜੋ ਸਾਡਾ ਗੌਂਸਗੜ੍ਹ ਪਿੰਡ ਦੇ ਵਿੱਚ ਅਸੀਂ ਸਾਰੇ ਆਲੇ ਦੁਆਲੇ ਦੀਆਂ ਪੰਚਾਇਤਾਂ ਨੂੰ ਔਰ ਆਮ ਲੋਕਾਂ ਨੂੰ, ਮੋਹਤਬਰ ਬੰਦਿਆਂ ਨੂੰ, ਜਥੇਬੰਦੀਆਂ ਨੂੰ ਔਰ ਕਿਸਾਨ ਯੂਨੀਅਨ ਨੂੰ, ਸਾਰਿਆਂ ਨੂੰ, ਜਾਣੀ ਕਿ ਜਿੰਨੀਆਂ ਵੀ ਇਨਸਾਫ ਪਸੰਦ ਲੋਕ ਨੇ, ਉਹਨਾਂ ਨੂੰ ਇਕੱਠੇ ਹੋਣ ਲਈ ਅਸੀਂ ਇਹ ਸੱਦਾ ਦਿੱਤਾ ਸੀਗਾ। ਜਿਹੜੇ ਸਾਡੀ ਇੱਥੇ ਪਿੰਡ ਦੇ ਵਿੱਚ ਰੇਤ ਮਾਫੀਏ ਦੇ ਖਿਲਾਫ ਮੋਰਚਾ ਲੱਗਿਆ ਸੀਗਾ ਪਿਛਲੇ 2 ਮਹੀਨੇ ਤੋਂ, ਤੇ ਉਹਦੇ ਵਿੱਚ ਓਵਰਲੋਡ ਟਿੱਪਰ ਟਰਾਲੀਆਂ ਸਾਡੇ ਪਿੰਡਾਂ ਵਿੱਚੋਂ ਲੰਘਦੀਆਂ ਸੀਗੀਆਂ। ਉਸ ਦੇ ਵਿਰੋਧ ਦੇ ਵਿੱਚ ਅਸੀਂ ਧਰਨਾ ਲਗਾ ਕੇ ਉਹ ਬੰਦ ਵੀ ਕਰਾਈਆਂ ਸੀਗੀਆਂ, ਪਰ ਫਿਰ ਵੀ ਸਾਨੂੰ ਇਹ ਧਮਕੀਆਂ ਦੇ ਦੇ ਕੇ ਵਿੱਚ ਦੀ ਇਹ ਕਈ ਵਾਰੀ ਲੰਘ ਜਾਂਦੇ ਸੀਗੇ ਔਰ ਲੋਕਾਂ ਨੂੰ ਗੁੰਮਰਾਹ ਕਰਨ ਪ੍ਰਚਾਰ ਕਰਦੇ ਸੀ ਵੀ ਸਾਨੂੰ ਇੱਥੇ ਪਰਮਿਸ਼ਨ ਮਿਲੀ ਹੋਈ ਆ, ਜਦ ਕਿ ਸਰਕਾਰ ਵੱਲੋਂ PWD ਮਹਿਕਮੇ ਵੱਲੋਂ ਸਾਨੂੰ ਲਿਖ ਕੇ ਦਿੱਤਾ ਵੀ ਜਿਹੜੀਆਂ ਇਹ ਸੜਕ ਨੇ ਸਾਡੀਆਂ ਲੋਕਲ ਸੜਕਾਂ, ਇਹ ਆਮ ਆਵਾਜਾਈ ਲਈ ਵਾਸਤੇ ਆ, ਇਹਦੇ ਉੱਤੇ ਭਾਰੀ ਜਿਹੜੇ ਆ ਹੈਵੀ ਜਿਹੜੇ ਮਾਈਨਿੰਗ ਵਾਲੇ ਵਾਹਨ ਨਹੀਂ ਲੰਘ ਸਕਦੇ।
ਇਸ ਕਰਕੇ ਅਸੀਂ ਕਾਨੂੰਨ ਪੱਖ ਤੋਂ ਮਜ਼ਬੂਤ ਸੀਗੇ। ਔਰ ਪਿਛਲੇ ਦਿਨੀ ਇਹਨਾਂ ਨੇ 17 ਅਪ੍ਰੈਲ ਵਾਲੇ ਦਿਨ ਸਾਡੀ ਟੀਮ ਦੇ ਉੱਤੇ ਇਹਨਾਂ ਨੇ ਰੇਤ ਮਾਫੀਆ ਦੇ ਗੁੰਡਿਆਂ ਨੇ ਹਮਲਾ ਵੀ ਕੀਤਾ ਸੀ ਔਰ ਕਾਫੀ ਸੱਟਾਂ ਵਗੈਰਾ ਸਾਡੀ ਟੀਮ ਤੇ ਮਾਰੀਆਂ ਔਰ ਭੈਣ ਸਿਮਰਨਜੀਤ ਕੌਰ ਗਿੱਲ ਦੇ ਵੀ ਇਹਨਾਂ ਨੇ ਬਾਂਹ ਦੇ ਉੱਤੇ ਕਿਰਪਾਨ ਨਾਲ ਜੋ ਹਮਲਾ ਕਰਕੇ ਜ਼ਖਮੀ ਕੀਤਾ ਆ। ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਜੋ ਆਮ ਲੋਕਾਂ ਦੀ ਜ਼ਿੰਦਗੀ ਇਹਨਾਂ ਨੇ ਖਰਾਬ ਕਰ ਰਹੇ ਆ ਰੇਤ ਮਾਫੀਏ ਵਾਲੇ, ਇਹਨਾਂ ਨੂੰ ਬੰਦ ਕੀਤਾ ਜਾਵੇ ਔਰ ਇਹਨਾਂ ਨੇ ਨੱਥ ਪਾਈ ਜਾਵੇ।
ਮੈਂ ਕਿੱਥੋਂ ਆਏ ਹੋ ਇਸ ਐਜੀਟੇਸ਼ਨ ਦਾ ਪਾਰਟ?
ਬਾਬਾ ਜੀ, ਸਾਡਾ ਨਾਮ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਾਮ ਹੈ ਜਥੇਦਾਰ ਫਤਿਹ ਸਿੰਘ। ਅਸੀਂ ਆਏ ਹਾਂ ਜੀ ਲੁਧਿਆਣੇ ਹਲਕੇ ਚੋਂ, ਮਤਲਬ ਸਾਹਨੇਵਾਲ ਏਰੀਏ ਚੋਂ। ਸਾਡੇ ਬਾਬਾ ਕੁਲਵਿੰਦਰ ਸਿੰਘ ਜੀ, ਇਹਨਾਂ ਨੇ ਜਾਣੀ ਕਿ ਪਹਿਲਾਂ ਵੀ ਭੈਣ ਜੀ ਦੇ ਨਾਲ ਰਹਿ ਕਰਕੇ ਸੇਵਾ ਕਰੀ, ਤਾਂ ਇਹਨਾਂ ਨੇ ਜਾਣੀ ਕਿ ਸਾਡੀ ਸੇਵਾ ਨਾਲ ਲੱਗ ਗਈ, ਕਿਉਂਕਿ ਇਹ ਜਿਹੜੇ ਜਿੰਨੇ ਵੀ ਸਿੰਘ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੌਜ ਆ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਪਰਥਾਏ ਹੋਏ ਗੁਰੂ ਨਾਨਕ ਪਾਤਸ਼ਾਹ ਦੇ ਉਹ ਸਿੱਖ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸਿੰਘ ਨੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਫੌਜਾਂ ਦੇ ਲਈ ਅਸੀਂ ਇਕੱਤਰਤਾਈਆਂ ਕਰਕੇ ਹਾਂ ਦਾ ਨਾਰਾ ਮਾਰਦੇ ਹਾਂ ਵੀਰੇ।
ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਹਿਲਾਂ ਇਹਨਾਂ ਨੇ ਜਦ ਲੜਾਈ ਸ਼ੁਰੂ ਕੀਤੀ, ਉਸ ਤੋਂ ਬਾਅਦ ਹਮਲੇ ਵੀ ਹੋਏ, ਹੁਣ ਬਾਂਹ ਵੀ ਤੋੜੀ ਗਈ, ਕਿ ਕਿਸ ਤਰ੍ਹਾਂ ਦੇਖਦੇ ਹੋ ਹੁਣ ਜਿਹੜੀ ਫੌਜ ਆ, ਹੁਣ ਕੀ ਐਕਸ਼ਨ?
ਅਸੀਂ ਐਕਸ਼ਨ ਜਿਵੇਂ ਵੀ ਆ ਸੰਗਤ ਖੜੀ ਆ, ਅਸੀਂ ਤਾਂ ਇਹਨਾਂ ਦੇ ਸਹਿਯੋਗ ਚ ਆਏ ਆ। ਜਿਵੇਂ ਵੀ ਸਾਡੀ ਮਤਲਬ ਭੈਣ ਸਾਡੀ ਉਹ ਦੇਖੋ, ਅਸੀਂ ਉਹਨਾਂ ਨੇ ਅਸੀਂ ਜਾਣਦੇ ਆ ਜਿਹੜੀ ਹੈ ਨਹੀਂ ਸਰਕਾਰੀ ਬੰਦੇ ਨੇ, ਜੇ ਉਹਨਾਂ ਦੇ ਹੀ ਹਮਲੇ ਹੋ ਰਿਹਾ ਤਾਂ ਅਸੀਂ ਤਾਂ ਸੇਫ ਨਹੀਂ। ਆਪਾਂ ਜੇ ਆਮ ਜਨਤਾ ਕਹੀਏ ਸੇਫ ਨਹੀਂ ਹੈਗੀ, ਕਿਉਂਕਿ ਜਿਹੜਾ ਕਾਨੂੰਨ ਦੀ ਸਮਝ ਰੱਖਦਾ ਉਹਦੇ ਉੱਤੇ ਹੀ ਹਮਲੇ ਹੋ ਜਾਣ ਤਾਂ ਕਿਤੇ ਨਾ ਕਿਤੇ ਕੋਈ ਤਾਂ ਕਿਤੇ ਅਫਸਰ ਵੀ ਚੰਗੇ ਹੈਗੇ, ਇਹ ਨਹੀਂ ਗੱਲ। ਸਾਰੀ ਦੁਨੀਆ 'ਚ ਚੰਗੇ ਮਾੜੇ, ਹੁਣ ਜੇ ਆਪਾਂ ਧਰਮਾਂ ਤੋਂ ਲਾ ਲਈਏ, ਹਰ ਇੱਕ ਧਰਮ ਦੇ ਵਿੱਚ ਆਪਾਂ ਕਹੀਏ ਵੀ ਸਿੱਖ ਹੀ ਚੰਗੇ ਆ, ਇਹਨਾਂ ਦੇ ਵਿੱਚ ਵੀ ਮਾੜੇ ਆ। ਤਾਂ ਮੈਂ ਇਹ ਗੱਲ ਕਹਿੰਦਾ, ਚੰਗੇ ਅਫਸਰ ਵੀ ਨੇ, ਉਹ ਇਸ ਚੀਜ਼ ਦੀ ਤਹਿਕੀਕਾਤ ਕਰਨ। ਔਰ ਜਿਹੜੀ ਮਾਈਨਿੰਗ ਵੀ ਹੋ ਰਹੀ ਆ, ਸਾਨੂੰ ਪਹਿਲਾਂ ਨਹੀਂ ਸੀ ਪਤਾ, ਹੁਣ ਸਾਨੂੰ ਇੰਨੀ ਕੁ ਸਾਨੂੰ ਵੀ ਸੁਣਨ ਦੇ ਵਿੱਚ ਗੱਲ ਆ ਗਈ ਕਿ ਜਿਹੜਾ ਦਰਿਆ ਦਾ ਪੱਧਰ ਆ ਵੀ ਉਹ ਉਹਦੇ ਕਿਤੇ ਮਤਲਬ ਉਹਦੇ ਉਲਟ ਚੱਲ ਕੇ ਕਾਨੂੰਨ ਵੀ ਕਾਨੂੰਨ ਦੇ ਉਲਟ ਚੱਲ ਕੇ ਕਿਵੇਂ ਮਾਈਨਿੰਗ ਕਰ ਰਹੇ ਆ। ਦਰਿਆ ਕੱਲ੍ਹ ਨੂੰ ਮੰਨ ਲਾ ਜੇ ਦਰਿਆ ਵੱਢੀ ਜਾਂਦੇ ਆ, ਭੈਣ ਜੀ ਤੋਂ ਸੁਣਨ ਨੂੰ ਮਿਲਿਆ, ਕੱਲ੍ਹ ਨੂੰ ਬਰਸਾਤਾਂ ਆਣਗੀਆਂ, ਇਹ ਪਿੰਡ ਤਾਂ ਸਾਡੇ ਡੁੱਬ ਜਾਣਗੇ। ਕਿੱਥੇ ਦਾ ਆਪਾਂ ਬਚਾਉਣ ਲਈ ਸਰਕਾਰ ਨੂੰ ਕਹਿੰਦੇ ਆ, ਸਰਕਾਰ ਚੁਣਦੇ ਆ, ਪਰ ਸਰਕਾਰ ਨੂੰ ਇੱਧਰ ਦੇਖਣਾ ਚਾਹੀਦਾ। ਭਗਵੰਤ ਮਾਨ ਸਾਹਿਬ ਆਏ ਦਿਨ ਕੋਈ ਨਾ ਕੋਈ ਬਿਆਨ ਦਿੰਦੇ ਆ ਕਿ ਉਹਨਾਂ ਦਾ ਇਹ ਬਿਆਨ ਦੇ ਉੱਤੇ ਉਹਨਾਂ ਦਾ ਕੋਈ ਧਿਆਨ ਨਹੀਂ। ਉਹਨਾਂ ਨੂੰ ਵੀ ਅਸੀਂ ਤੁਹਾਡੇ ਜ਼ਰੀਏ ਉਹਨਾਂ ਤੱਕ ਵੀ ਇਹ ਗੱਲ ਪਹੁੰਚਣੀ ਚਾਹੀਦੀ ਆ ਕਿ ਜੋ ਵੀ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਆ। ਜਿਵੇਂ ਭੈਣ ਜੀ ਦੇ ਉੱਤੇ ਹਮਲਾ ਕਰਿਆ, ਇਹ ਹੋਣਾ ਨਹੀਂ ਸੀ ਚਾਹੀਦਾ। ਬਹੁਤ ਜਾਣੀ ਕਿ ਇਹ ਚੀਜ਼ ਦੀ ਅਸੀਂ ਨਿੰਦਾ ਕਰਦੇ ਆ।
ਇਹ ਝੂਠੇ ਪਰਚਿਆਂ ਦਾ ਬੜਾ ਜ਼ਿਕਰ ਹੁੰਦਾ ਜੀ, ਵੀ ਜਿਹੜਾ ਕੋਈ ਤਗੜੇ ਬੰਦੇ ਦੇ ਖਿਲਾਫ ਆਵਾਜ਼ ਚੱਕਦਾ ਝੂਠੇ ਪਰਚੇ ਹੋ ਜਾਂਦਾ, ਕੀ ਕਹਿਣਾ ਜੀ?
ਚਲੋ ਜਿਹੜੇ ਕਰਾਉਂਦੇ ਉਹ ਤਾਂ ਸਰਕਾਰ ਦੇਖੇ ਹੁਣ ਕਿਹੜਾ ਸਹੀ, ਉਹਦਾ ਦੇਖਣ 'ਚ ਵੀ ਪਤਾ ਲੱਗ ਜਾਂਦਾ, ਬਚਨਾਂ ਤੋਂ ਪਤਾ ਲੱਗ ਜਾਂਦਾ ਸੱਚੇ ਤੇ ਝੂਠੇ ਬੰਦੇ ਦਾ ਮਹਾਂਪੁਰਸ਼ੋ। ਠੀਕ ਆ ਜੀ, ਇਹ ਤਾਂ ਸਰਕਾਰ ਨੂੰ ਫੈਸਲਾ ਕਰਨਾ ਚਾਹੀਦਾ ਵਾ। ਬਾਕੀ ਅਸੀਂ ਭੈਣ ਜੀ ਦੇ ਨਾਲ ਆ।
ਅਸੀਂ ਭੈਣ ਜੀ ਦੇ ਨਾਲ ਖੜੇ ਆ।
ਜਿੱਦਾਂ ਉਹ ਬਚਨ ਕਰਨਗੇ ਅਸੀਂ ਉੱਦਾਂ ਪਹਿਰਾ ਕਰਾਂਗੇ, ਨਹੀਂ ਸਾਡੇ ਅੱਜ ਦੇ ਬਚਨਾਂ 'ਤੇ ਪਹਿਰਾ ਦੇਊਗੀ ਸਰਕਾਰ, ਅਸੀਂ ਫਿਰ ਆਪ ਦੀ ਕਾਰਵਾਈ ਕਰਾਂਗੇ। ਜਿੱਦਾਂ ਖਾਲਸਾ ਕਰਦਾ ਆਇਆ ਉੱਦਾਂ ਹੀ ਕਰਾਂਗੇ। ਜੈਕਾਰੇ ਗਜਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਸਾਡੀ ਜਿਵੇਂ ਵੀਰ ਜੀ ਅਸੀਂ ਹੁਣ ਸਾਹਮਣੇ ਵੀ ਅਸੀਂ ਦੇਖਦੇ ਆ ਕਿ ਉਹ ਵੀਰ ਜੀ ਜਾਣੀ ਕਿ ਨਾ ਕੂਕੇ ਨੇ, ਕਹਿਣ ਦਾ ਭਾਵ ਲੜਾਈ ਸਾਡੀ ਕੋਈ ਉਹਨਾਂ ਨਾਲ ਲੜਾਈ ਨਹੀਂ ਹੈਗੀ, ਸਾਡੀ ਤਾਂ ਜਿਹੜੇ ਮਾੜੇ ਉਹਨਾਂ ਨਾਲ ਲੜਾਈ ਆ, ਨਾ ਕਿ ਕਿਸੇ ਕਰਦਾ। ਜੋ ਸਾਡੇ ਗੁਰੂ ਪਾਤਸ਼ਾਹ ਨੇ ਸਾਨੂੰ ਸਿਖਾਇਆ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਆ, ਛੋਟੇ ਨੂੰ ਪਿਆਰ ਕਰਦੇ ਆ, ਵੱਡੇ ਦਾ ਸਤਿਕਾਰ ਕਰਦੇ ਆ। ਔਰ ਇਹ ਸਤਿਕਾਰ ਉਨੀ ਦੇਰ ਤੱਕ ਆ ਜਿੰਨੀ ਦੇਰ ਤੱਕ ਅਗਲਾ, ਹੁਣ ਹਰ ਇੱਕ ਬੰਦੇ ਨੂੰ ਆਪਣੇ ਆਪ ਨੂੰ ਜੀ ਕਹਾਣ ਦੀ, ਆਪਣਾ ਸਤਿਕਾਰ ਲੈਣ ਦੀ ਹੁੰਦੀ ਆ, ਹਨਾ। ਆਪਾਂ ਵੀ ਜਾਂਦੇ ਆ ਕਿਤੇ, ਆਪਾਂ ਕਹਿੰਦੇ ਸਾਡਾ ਯਾਰ ਸਤਿਕਾਰ ਹੋਵੇ। ਤਾਂ ਇਹ ਆ ਵੀ ਜੇ ਕੋਈ ਬੰਦਾ ਹੱਥ ਪਾਉਂਦਾ ਦਸਤਾਰ ਨੂੰ ਜਾਂ ਕਿਸੇ ਭੈਣ ਦੀ ਚੁੰਨੀ ਨੂੰ ਹੱਥ ਪੈਂਦਾ, ਉਹਨਾਂ ਨੂੰ ਅਸੀਂ ਜਾਣੀ ਕਿ ਇਹ ਵਾਰਨਿੰਗ ਦਿੰਨੇ ਆ ਵੀ ਜੇ ਤੁਸੀਂ ਮਾੜੇ ਕੰਮ ਕਰਨੋਂ ਨਹੀਂ ਹਟਣਾ, ਧੱਕਾ ਕਰਨੋਂ, ਤਾਂ ਆਹ ਫੌਜਾਂ ਤਿਆਰ ਬਰ ਤਿਆਰ ਤੁਹਾਨੂੰ ਅੱਗੇ ਵੀ ਚੱਲ ਕੇ ਕਿਤੇ ਨਾ ਕਿਤੇ ਹੋਰ ਕਾਰਜਾਂ ਦੇ ਵਿੱਚ ਜਿੱਥੇ ਕੋਈ ਧੱਕਾ ਕਰੂਗਾ ਤਾਂ ਸਾਨੂੰ ਉੱਥੇ ਖੜਾ ਪਾਊਗਾ। ਐਂ ਹੀ ਜਿਵੇਂ ਅੱਜ ਅਸੀਂ ਇੱਥੇ ਖੜੇ ਆ ਭੈਣ ਦੇ ਨਾਲ, ਜਦੋਂ ਤੱਕ ਸਾਡੀ ਭੈਣ ਨਹੀਂ ਸਾਨੂੰ ਕਹਿੰਦੀ, ਅਸੀਂ ਉਹਦੇ ਨਾਲ ਜਾਣੀ ਕਿ ਐ ਮੋਢੇ ਨਾਲ ਮੋਢਾ ਲਾ ਕੇ ਖੜੇ ਆ।